ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਪਿਛਲੇ ਕਈ ਸਾਲਾਂ ਦਾ ਰਾਜਪੁਰਾ ਇਤਿਹਾਸ ਇਹ ਦੱਸਦਾ ਹੈ ਕਿ ਸਾਡਾ ਸ਼ਹਿਰ ਕਾਫੀ ਹੱਦ ਤੱਕ ਮਿਲਾਵਟੀ ਵਸਤੂਆਂ ਦੀ ਮੰਡੀ ਬਣ ਚੁੱਕਿਆ ਹੈ। ਮਿਲਾਵਟੀ ਵਸਤੂਆਂ ਦੀ ਮੰਡੀ ਬਣ ਚੁੱਕਿਆ ਹੈ। ਖਾਸ ਕਰ ਇਹਦੇ ਵਿੱਚ ਮਿਲਾਵਟੀ ਵਸਤੂਆਂ ਦੀ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਕੁਝ ਮਿਲਕ ਪ੍ਰੋਡਕਟਾਂ ਦਾ ਸਭ ਤੋਂ ਵੱਡਾ ਨਾਮ ਸਾਹਮਣੇ ਆਉਂਦਾ ਹੈ ਕਿ ਮਿਲਕ ਪ੍ਰੋਡਕਟਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਿਲਾਵਟ ਖੋਰੀ ਵਾਲਾ ਸਮਾਨ ਰਾਜਪੁਰੇ ਵਿਕਦਾ ਹੈ। ਪੈਸੇ ਦੇ ਲਾਲਚ ਦੇ ਵਿੱਚ ਚੰਦ ਲੋਕ ਉਸ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਲੋਕਾਂ ਦੇ ਲਈ ਵੀ ਬਦਨਾਮੀ ਦਾ ਕਾਰਨ ਬਣਦੇ ਨੇ। ਹਾਂ, ਇਤਨਾ ਜ਼ਰੂਰ ਹੈ ਕਿ ਹੋ ਸਕਦਾ ਹੈ ਇਹਨਾਂ ਮਿਲਾਵਟਖੋਰਾਂ ਵੱਲੋਂ ਹੁਣ ਤੱਕ ਕਰੋੜਾਂ ਰੁਪਏ ਦੀ ਕਮਾਈ ਕਰ ਲਈ ਹੋਵੇਗੀ, ਪਰ ਦੂਜੇ ਪਾਸੇ ਉਹਨਾਂ ਨੇ ਕਮਾਈ ਜ਼ਰੂਰ ਕੀਤੀ ਹੋਵੇਗੀ, ਪਰ ਪਤਾ ਨਹੀਂ ਕਿੰਨੇ ਵਿਅਕਤੀਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਗਿਆ ਹੋਣਾ। ਗਊ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ ਨੂੰ ਸੂਚਨਾ ਮਿਲੀ ਮਿਲਕ ਪ੍ਰੋਡਕਟ ਦੇ ਕੁਝ ਪ੍ਰੋਡਕਟ ਇਹ ਜਿਹੇ ਨੇ ਜਿਨ੍ਹਾਂ 'ਚ ਮਿਲਾਵਟ ਖੋਰੀ ਦਾ ਧੰਦਾ ਸ਼ਹਿਰ ਦੇ ਵਿੱਚ ਚੱਲ ਰਿਹਾ। ਬਾਹਰੋਂ ਮਾਲ ਸਪਲਾਈ ਹੁੰਦਾ ਹੈ, ਉਹਦੇ ਨਾਲ ਜੇ ਬਾਹਰੋਂ ਮਾਲ ਸਪਲਾਈ ਹੋਏਗਾ ਮਿਲਕ ਪ੍ਰੋਡਕਟ ਦਾ ਤਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਣਾ ਲਾਜ਼ਮੀ ਹੈ। ਸਵੇਰੇ ਲਗਭਗ ਸੱਤ ਵਜੇ ਇੱਕ ਗੱਡੀ ਫੜ ਲਈ, ਜਿਹਦੇ ਵਿੱਚ ਕਥਿਤ ਤੌਰ ਤੇ ਲਗਭਗ ਦੋ ਕੁਇੰਟਲ ਮਿਲਾਵਟੀ ਪਨੀਰ ਸੀ। ਉਹ ਗੱਡੀ ਨੂੰ ਅਤੇ ਉਸ ਗੱਡੀ ਦੇ ਵਿੱਚ ਜਿਹੜੇ ਦੋ ਵਿਅਕਤੀ ਸਨ, ਉਹ ਪੁਲਿਸ ਹਵਾਲੇ ਕਰ ਦਿੱਤੇ ਗਏ। ਇਹ ਦੱਸਿਆ ਜਾਂਦਾ ਹੈ ਕਿ ਪੁਲਿਸ ਹੁਣ ਉਹਨਾਂ ਜਿਹੜਾ ਉਹ ਪਨੀਰ ਮਿਲਾਵਟੀ ਦੱਸਿਆ ਜਾ ਰਿਹਾ ਹੈ, ਉਹ ਚੈੱਕ ਕਰਵਾਏਗੀ, ਉਹਦਾ ਸੈਂਪਲ ਸੰਬੰਧਿਤ ਡਿਪਾਰਟਮੈਂਟ ਤੋਂ ਭਰਾਇਆ ਜਾਏਗਾ ਤਾਂ ਕਿ ਪਤਾ ਲੱਗ ਸਕੇ। ਇਸ ਸੰਬੰਧੀ ਕਸਤੂਰਬਾ ਚੌਂਕੀ ਦੇ ਇੰਚਾਰਜ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਨਹੀਂ ਹੋਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਗਊ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਨੇ ਇਸ ਮਾਮਲੇ ਲੈ ਕੇ ਕੀ ਕਿਹਾ।
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ।
ਸਰ ਜੀ, ਅੱਜ ਜਿਹੜੀ ਗੱਡੀ ਫੜੀ ਹੈ ਨਕਲੀ ਪਨੀਰ ਵਾਲੀ, ਕੀ ਕਹਿਣਾ ਇਹਦੇ ਬਾਰੇ ਜਾਣਕਾਰੀ ਦਿਓ ਸਰ।
ਮੈਨੂੰ ਬਹੁਤ ਦਿਨਾਂ ਤੋਂ ਪਤਾ ਲੱਗ ਰਿਹਾ ਸੀ ਟਾਊਨ ਦੇ ਅੰਦਰ ਨਕਲੀ ਪਨੀਰ, ਨਕਲੀ ਮੱਖਣ, ਨਕਲੀ ਘੀ ਵਿਕ ਰਿਹਾ। ਮੈਂ ਚੈਨਲਾਂ ਰਾਹੀਂ ਚੇਤਾਵਨੀ ਵੀ ਦੇਈ ਸੀ ਸ਼ਹਿਰ ਵਾਸੀਆਂ ਨੂੰ, ਜਿਹੜੇ ਦੁਕਾਨਦਾਰ ਹੈ, ਵੀ ਆਹ ਜਿਹੜਾ ਜ਼ਹਿਰ ਦਾ ਧੰਦਾ ਬੰਦ ਕਰੋ, ਨਹੀਂ ਮੈਂ ਤੁਹਾਡੇ ਖਿਲਾਫ ਕਾਰਵਾਈ ਕਰਾਵਾਂਗਾ। ਅੱਜ ਸੁਬਾਹ ਇਹ ਗੱਡੀ ਪਕੜੀ ਅਸੀਂ ਮੌਕੇ ਤੇ ਚਾਰ ਕੁਇੰਟਲ ਪਨੀਰ ਇਹਨੇ ਉਤਾਰਤਿਆ ਕਿਸੇ ਦੁਕਾਨ ਤੇ, ਤੇ ਕੁਇੰਟਲ ਡੇਢ ਕੁਇੰਟਲ ਇਸ ਗੱਡੀ 'ਚ ਪਿਆ। ਸੌ ਡੇਢ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਇਹ ਵੇਚਦੇ ਆ, ਅੱਗੇ ਦੁਕਾਨਦਾਰ ਚਾਰ ਚਾਰ ਸੌ ਰੁਪਏ ਕਿਲੋ ਵੇਚਦੇ ਆ, ਜਿਹਦੇ ਨਾਲ ਸ਼ਹਿਰ ਦੇ ਅੰਦਰ ਪਹਿਲਾਂ ਹੀ ਬਹੁਤ ਜ਼ਿਆਦਾ ਕਈ ਕਰਪਸ਼ਨ ਦੇ ਧੰਦੇ ਚੱਲ ਰਹੇ ਹੈ, ਜਿਸ ਤਰ੍ਹਾਂ ਕਿ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਮਿਲਾਵਟਖੋਰੀ ਹੋ ਰਹੀ ਹੈ। ਅਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ, ਇਹਨਾਂ 'ਤੇ ਨੱਥ ਪਾਈ ਜਾਵੇ, ਮਿਲਾਵਟਖੋਰਾਂ ਦੇ ਖਿਲਾਫ ਸਖਤ, ਮੈਂ ਕਹਿ ਰਿਹਾ ਜਿਵੇਂ ਚੌਦਾਂ ਸਾਲ ਦੀ ਕੈਦ ਹੁੰਦੀ ਹੈ ਤਿੰਨ ਸੌ ਦੋ 'ਚ, ਇਹਨਾਂ ਦੇ ਖਿਲਾਫ ਵੀ ਚੌਦਾਂ ਸਾਲ ਦੀ ਕੈਦ ਹੋਣੀ ਚਾਹੀਦੀ ਹੈ, ਕਿਉਂਕਿ ਇਹ ਚੀਜ਼ਾਂ ਖਾ ਕੇ ਲੋਕਾਂ ਦੇ ਜੀਅ ਮਰ ਜਾਂਦੇ ਆ, ਬੱਚੇ ਬਿਮਾਰ ਹੋ ਜਾਂਦੇ ਆ, ਮੌਤ ਹੋ ਜਾਂਦੀ ਹੈ। ਅਤੇ ਐਸ ਐਚ ਓ ਸਾਹਿਬ ਦੇ ਮੈਂ ਧਿਆਨ 'ਚ ਲਿਆ ਤਿਆ।
ਸਰ ਜੀ, ਉਹਨੇ ਗੱਡੀ ਕਿਹਨਾਂ ਦੇ ਸਪੁਰਦ ਕਰੀ ਹੈ ਸਰ?
ਇਹ ਕਸਤੂਰਬਾ ਚੌਂਕੀ ਦੇ ਸਪੁਰਦ ਕਰੀ ਹੈ। ਜੇ ਕਾਰਵਾਈ ਨਾ ਹੋਈ ਤਾਂ ਮੈਂ ਫਿਰ ਐਸ ਐਸ ਪੀ ਸਾਹਿਬ ਨੂੰ ਵੀ ਕੰਟੈਕਟ ਕਰੂੰਗਾ, ਜੇ ਮੈਨੂੰ ਜ਼ਰੂਰਤ ਪੈ ਗਈ ਤਾਂ ਮੈਂ ਡੀ ਜੀ ਪੀ ਸਾਹਿਬ ਨਾਲ ਵੀ ਗੱਲ ਕਰਾਂਗਾ।
ਕਿੰਨੇ ਬੰਦੇ? ਹੂੰ। ਸਰ ਜੀ, ਇਹ ਕਿੰਨੇ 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 ਬੰਦੇ ਸੀਗੇ ਇਹਦੇ ਵਿੱਚ?
ਦੋ ਬੰਦੇ ਸੀ, ਦੋਨੋਂ ਬੰਦੇ ਇਹ ਇਹ ਹਰਿਆਣੇ ਤੋਂ ਸੀਵਨ ਕੋਈ ਸ਼ਹਿਰ ਹੈ ਹਰਿਆਣਾ ਦੇ ਅੰਦਰ, ਪਿੰਡ ਕੈਂਥਲ ਦੇ ਵਿੱਚ ਲੱਗਦਾ, ਜਿੱਥੋਂ ਇਹ ਬਣਾ ਕੇ ਪੰਜਾਬ ਦੇ ਅੰਦਰ ਸਪਲਾਈ ਕਰ ਰਹੇ ਸੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਬਸ ਇਹੀ ਹੈ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸ਼ਹਿਰ ਦੇ ਅੰਦਰ ਪੁਲਿਸ ਨੂੰ ਚਾਹੀਦਾ ਬਈ ਜਗ੍ਹਾ ਜਗ੍ਹਾ ਰੇਡ ਕਰਕੇ ਇਹਨਾਂ ਨੂੰ ਫੜਿਆ ਜਾਵੇ।